ਅਸੀਂ ਦੇਖ ਸਕਦੇ ਹੋ, ਅਸੀਂ ਹਰ ਪਿੰਡ 'ਚ ਇਸ ਏਰੀਏ ਦੇ ਫਾਜ਼ਿਲਕਾ ਦੇ ਅਸੀਂ ਇਹ ਲਗਵਾਤਾ। ਕਿਸੇ ਵੀ ਕਿਸਮ ਦੀ ਮਦਦ ਸੁਝਾਅ ਆਦਿ ਲਈ ਸੰਪਰਕ ਕਰੋ। ਇਹ ਕੰਟਰੋਲ ਰੂਮ ਦੇ ਨੰਬਰ ਨੇ ਉਰੇ ਫਾਜ਼ਿਲਕਾ ਦੇ। ਸੋ ਇਹ ਹਰ ਪਿੰਡ 'ਚ ਲਵਾਤਾ, ਕਿਉਂਕਿ ਰਾਤ ਬਰਾਤੇ ਵੀ ਜੇ ਜ਼ਰੂਰਤ ਪੈ ਜਾਵੇ ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣਾ ਉਹ ਪਹੁੰਚਾ ਸਕਦੇ ਹੋ ਆਪਣੇ ਅਪਡੇਟ, ਤੇ ਅਸੀਂ ਉਹਦੇ ਜਰੀਏ ਨਾਲ ਦੀ ਨਾਲ ਉਰੇ ਸਾਡੀਆਂ ਜਿਹੜੀਆਂ ਰੈਸਕਿਊ ਦੀਆਂ ਟੀਮਾਂ ਨੇ ਜ਼ਰੂਰਤ ਉਰੇ ਭੇਜ। ਜਿਹੜੇ ਐਨਡੀਆਰਐਫ ਦੀ ਟੀਮ ਵਾਲੇ ਜਵਾਨ ਨੇ, ਇਹਨਾਂ ਦੇ ਮੀਣਾ ਸਾਹਿਬ ਹੈੱਡ ਨੇ। ਤੁਹਾਡਾ ਕੀ ਨਾਮ ਹੈ? ਮੋਹਨ ਜੀ। ਤੁਹਾਡਾ? ਅਮਨਪ੍ਰੀਤ। ਤੁਹਾਡਾ ਜੀ? ਮਹਿੰਦਰਪਾਲ। ਤੁਹਾਡਾ ਜੀ? ਮੇਰਾ ਕੁਲਦੀਪ। ਇਹ ਸਾਰੇ ਟੀਮ ਦੇ ਮੈਂਬਰ ਦਿਨ ਰਾਤ ਲੋਕ ਸੇਵਾ ਦੇ ਵਿੱਚ ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ 40-50 ਫੁੱਟ ਪਾਣੀ ਦੇ ਵਿੱਚ ਦੀ ਕਿਸ਼ਤੀਆਂ ਲੈ ਕੇ ਆਉਣੀਆਂ, ਰੈਸਕਿਊ ਕਰਾਣੇ, ਬੰਦਿਆਂ ਨੂੰ ਇੱਧਰੋਂ ਲੈ ਕੇ ਜਾਣਾ, ਦਵਾਈਆਂ ਦਵਾ ਕੇ ਉਰੇ ਤੱਕ ਪਹੁੰਚਾਉਣਾ, ਉਹਨਾਂ ਨੂੰ ਡੇਲੀ ਨੀਡਸ ਜਿਹੜੀਆਂ ਸ਼ਹਿਰ ਦੇ ਨਾਲ, ਜਾਣੀ ਕਿ ਉਹ ਕੱਟ ਆਫ ਨਾ ਹੋ ਜਾਣ, ਸ਼ਹਿਰ ਨਾਲ ਜੋੜ ਕੇ ਰੱਖਣਾ। ਮੈਂ ਇਸ ਟੀਮ ਦੀ ਸਾਰੀ ਦੀ ਬੜੀ ਸ਼ਾਬਾਸ਼ੀ ਦਿੰਦਾ।